ਹਾਂਜੀ, ਇਹ ਜੰਗਲ ਦੇ ਬੈਕ ਸਾਈਡ ਤੇ ਇੰਡੀਆ ਦੀ ਜ਼ਮੀਨ ਆ ਆਪਣੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਹਲਕਾ ਅਜਨਾਲਾ। ਮੈਂ ਇਸ ਵੇਲੇ ਧਰਮ ਪ੍ਰਕਾਸ਼ ਇੱਕ ਸਾਡੀ ਚੌਂਕੀ ਆ ਅਜਨਾਲੇ, ਬਿਲਕੁਲ ਦਰਿਆ ਦੇ ਕੰਢੇ ਤੇ ਖੜੇ ਆਪਾਂ ਔਰ ਬਿਲਕੁਲ ਹਿੰਦ ਪਾਕ ਬਾਰਡਰ ਦੇ ਨਾਲ ਜਿਹੜਾ ਖੜੇ ਆ। ਮੈਨੂੰ ਆ ਸਾਡੇ ਕਿਸਾਨ ਭਰਾ ਜਿਹੜੇ ਆ, ਇਹ ਇੱਥੇ ਲੈ ਕੇ ਆਏ ਆ ਕਿਉਂਕਿ ਇੱਥੇ ਕਦੀ ਕੋਈ ਆਇਆ ਹੀ ਨਹੀਂ। ਔਰ ਸੱਚ ਗੱਲ ਇਹ ਆ ਕਿ ਮੈਂ ਵੀ ਪਹਿਲੀ ਵਾਰ ਆਇਆ ਔਰ ਇਹ ਮੈਨੂੰ ਦਿਖਾਉਣ ਲਿਆਏ ਸੀ ਤੇ ਮੈਂ ਤੁਹਾਨੂੰ ਵੀ ਜਿਹੜੀ ਗੱਲ ਦਿਖਾਉਣੀ ਚਾਹੁੰਦਾ, ਮੈਂ ਉਹ ਦਿਖਾਉਣੀ ਚਾਹੁੰਦਾ ਕਿ ਰਾਵੀ ਦਰਿਆ ਅਸਲ ਦੇ ਵਿੱਚ ਉਹ ਆ, ਆਹ ਸਾਰਾ ਦਰਿਆ ਨਵਾਂ ਬਣ ਗਿਆ। ਜ਼ਮੀਨ ਸਾਰੀ ਟੋਟਲ ਸਾਡੀ ਸੈਂਕੜੇ ਏਕੜ ਜ਼ਮੀਨ ਸੀਗੀ ਜਿਹੜੀ ਦਰਿਆ ਦੇ ਵਿੱਚ ਦਰਿਆ ਬੁਰਦ ਹੋ ਗਈ ਆ। ਉਹ ਅੱਗੇ ਜਿਹੜੇ ਰੁੱਖ ਨੇ, ਇਹ ਸਾਡੇ ਪੰਜਾਬ ਸਰਕਾਰ ਦਾ ਇੱਕ ਜੰਗਲ ਹੈ 300 ਏਕੜ ਦਾ। ਉਹ ਤੋਂ ਪਹਿਲੇ ਪਹਿਲੇ ਆਹ ਸਾਰਾ ਨਵਾਂ ਰਾਵੀ ਦਰਿਆ ਬਣ ਗਿਆ। ਇਹ ਨਵਾਂ ਰਾਵੀ ਦਰਿਆ ਸਾਡੀ ਸੈਂਕੜੇ ਏਕੜ ਜ਼ਮੀਨ ਜਿਹੜੀ ਹੈ ਉਹ ਦਰਿਆ ਬੁਰਦ ਹੋ ਗਈ ਇਹਨਾਂ ਗਰੀਬ ਕਿਸਾਨਾਂ ਦੀ। ਤੇ ਰਾਵੀ ਅਸਲ ਦੇ ਚ ਉਹ ਜਾ ਰਿਹਾ ਆ, ਢਾਹ ਲੱਗ ਕੇ ਆਇਆ। ਜਿੱਦਣ ਪਾਣੀ ਆਇਆ ਇੱਧਰ, ਉਹਨੇ ਆਪਣਾ ਨਵਾਂ ਰਸਤਾ ਜਿਹੜਾ ਬਣਾ ਲਿਆ। ਸਾਡੇ ਲਈ ਪ੍ਰੋਬਲਮ ਕੀ ਹੈ? ਸਾਡੇ ਲਈ ਪ੍ਰੋਬਲਮ ਇਹ ਆ ਦੋਸਤੋ ਕਿ ਅਸੀਂ ਇੰਡੀਆ ਗਵਰਨਮੈਂਟ ਨੂੰ ਕਈ ਵਾਰ ਬੇਨਤੀ ਕੀਤੀ ਹੈ, ਕਿਉਂਕਿ ਦਰਿਆਵਾਂ ਦਾ ਇਸ਼ੂ ਜਿਹੜਾ ਇੰਡੀਆ ਗਵਰਨਮੈਂਟ ਦਾ ਇਸ਼ੂ ਹੈ। ਹੁਣ ਅਸੀਂ ਕਿਸਾਨਾਂ ਨੂੰ ਇੱਧਰ ਜਿਹੜੀ ਫਸਲ ਖਰਾਬ ਹੋਈ ਆ, ਇੱਧਰ ਵੀ ਪਾਣੀ ਪਾਣੀ ਸੀਗਾ, ਇਸ ਫਸਲ ਦਾ ਤੇ ਮੁਆਵਜ਼ਾ ਦੇ ਦੇਣਗੇ ਸਰਦਾਰ ਭਗਵੰਤ ਸਿੰਘ ਮਾਨ ਜੀ। ਉਹਨਾਂ ਨੇ ਅਨਾਉਂਸ ਵੀ ਕੀਤਾ, ਗਰਦੌਰੀਆਂ ਹੋ ਰਹੀਆਂ, ਸਭ ਕੁਝ ਹੋ ਰਹੀਆਂ, ਪਰ ਸਵਾਲ ਇਹ ਹੈ ਕਿ ਆਹ ਜਿਹੜੀ ਦਰਿਆ ਬੁਰਦ ਜ਼ਮੀਨ ਆ, ਇਹਦਾ ਮੁਆਵਜ਼ਾ ਕੌਣ ਦਊਗਾ? ਇੱਥੇ ਜ਼ਮੀਨ ਦਾ ਰੇਟ ਜਿਹੜਾ ਸੀਗਾ, ਮੈਨੂੰ ਕਿਸਾਨ ਦੱਸ ਰਹੇ ਸੀ 15 ਤੋਂ 20 ਲੱਖ, 22-22 ਲੱਖ ਰੁਪਈਆ ਏਕੜ ਸੀਗੀ, ਪਰ ਇਹ ਜ਼ਮੀਨ ਚਲੀ ਗਈ। ਦਰਿਆ ਬੁਰਦ ਜ਼ਮੀਨ ਦਾ ਕੋਈ ਮਾਲਕਾਨਾ ਜਿਹੜਾ, ਜਿਹੜੇ ਬੰਦੇ ਦੀ ਮਾਲਕੀ ਆ, ਉਹਨੂੰ ਵਿਚਾਰੇ ਨੂੰ ਕੋਈ ਪੈਸਾ ਨਹੀਂ ਮਿਲਦਾ। ਮਤਲਬ ਉਹਦੀ ਫਸਲ ਤੇ ਗਈ ਗਈ, ਪਰ ਉਹਦੀ ਜ਼ਮੀਨ ਹੀ ਚਲੀ ਗਈ, ਨਵਾਂ ਦਰਿਆ ਬਣ ਗਿਆ। ਹਿੰਦੁਸਤਾਨ ਦੀ ਸਰਕਾਰ ਨੂੰ ਚਾਹੀਦਾ ਆ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਚਾਹੀਦਾ ਹੈ। ਇਸੇ ਕਰਕੇ ਅਸੀਂ ਕਹਿੰਦੇ ਸੀ ਕਿ ਸਾਨੂੰ 2000 ਕਰੋੜ ਰੁਪਈਆ, ਮੈਨੂੰ ਕਈ ਬੰਦਿਆਂ ਨੇ ਕਿਹਾ ਜੀ ਇੰਨਾ ਪੈਸਾ ਕੀ ਕਰਨਾ ਤੁਸੀਂ? ਮੈਂ ਇਹੀ ਚੀਜ਼ ਦਿਖਾਉਣੀ ਚਾਹੁੰਦਾ ਸੀਗਾ ਕਿ ਸਾਡਾ ਨੁਕਸਾਨ ਕਿੰਨਾ ਹੋਇਆ।
ਸਾਡੇ ਨੁਕਸਾਨ ਦੀ ਕੈਲਕੂਲੇਸ਼ਨ ਕਰੋ ਤੁਸੀਂ ਅਜਨਾਲੇ ਦੀ। ਸਾਡਾ ਨੁਕਸਾਨ ਕੋਈ ਐ ਨਹੀਂ ਹੈ ਕਿ ਪਾਣੀ ਆ ਗਿਆ ਫਸਲ, ਸਾਡੀ ਜਿਹੜੀ ਜ਼ਮੀਨ ਰੁੜ੍ਹ ਗਈ ਆ, ਇਹ ਕਰੋੜਾਂ ਰੁਪਈਆਂ ਦੀ ਜ਼ਮੀਨ ਸੀਗੀ। ਬੜਾ ਟੌਪ ਦਾ ਝੋਨਾ, ਬੜੀ ਟੌਪ ਦੀ ਫਸਲ ਹੁੰਦੀ ਸੀਗੀ। ਇਸ ਕਰਕੇ ਮੈਂ ਐਡੀ ਦੂਰ ਮੈਨੂੰ ਕਿਸਾਨ ਲੈ ਕੇ ਆਏ ਆ, ਮੈਂ ਦੇਖ ਕੇ ਹੈਰਾਨ ਹੋ ਗਿਆ ਕਿ ਕਿੱਦਾਂ ਦਰਿਆ ਇੱਕ ਹੋਰ ਬਣ ਗਿਆ ਔਰ ਇਹ ਦਰਿਆ ਨੇ ਤੋੜ ਹੀ ਕੋਟ ਰਜ਼ਾਦੇ ਤੱਕ ਸਾਡੀ ਸਾਰੀ ਜ਼ਮੀਨ ਜਿਹੜੀ ਆ ਉਹ ਰੋੜ੍ਹਤੀ। ਬਲਬੱਦੇ ਦਰਿਆ 'ਚ ਕੱਲ੍ਹ ਉੱਥੇ ਸੀਗਾ ਮੈਂ, ਉਹ ਸਾਰੀ ਜ਼ਮੀਨ ਇਹ ਰੋੜ੍ਹ ਕੇ ਲੈ ਗਿਆ। ਸੋ ਮੈਂ ਦੇਖ ਰਿਹਾ ਕਿ ਮਤਲਬ ਜਿਹੜਾ ਟੋਟਲੀ ਸਾਡਾ ਨੁਕਸਾਨ ਕਿੰਨਾ ਹੋਇਆ, ਕਿੱਥੇ ਕਿੱਥੇ ਕਿਸਾਨਾਂ ਦਾ ਨੁਕਸਾਨ ਹੋ ਗਿਆ। ਪਿੱਛੋਂ ਸੜਕਾਂ ਤੋਂ ਆਉਂਦੇ ਆ, ਉਹਦੇ ਹੈਲੀਕਾਪਟਰਾਂ ਤੋਂ ਹੋ ਕੇ ਚੱਲ ਜਾਂਦੇ ਆ। ਇੱਥੇ ਸਰ ਆਓ ਨਾ ਮੋਦੀ ਸਾਹਿਬ, ਆਹ ਵੇਖੋ, ਤੁਹਾਨੂੰ ਪਤਾ ਲੱਗੇ ਕਿ ਕਿਸਾਨ ਕਿੱਥੇ ਰੁੜ੍ਹ ਗਏ, ਉਹਨਾਂ ਦੀ ਜ਼ਮੀਨ ਕਿੱਥੇ ਰੁੜ੍ਹ ਗਈ ਹੈ। ਤੁਸੀਂ ਆਏ ਸੀ ਪਿੱਛੇ ਉੱਥੇ ਪਠਾਨਕੋਟ, ਗੁਰਦਾਸਪੁਰ, ਮਿਲ ਕੇ ਚਲੇ ਗਏ ਲੋਕਾਂ ਨੂੰ। ਤੁਹਾਡੇ ਮੰਤਰੀ ਆਉਂਦੇ ਆ, ਸੜਕਾਂ ਤੇ ਫਿਰ ਕੇ ਚੱਲ ਜਾਂਦੇ ਆ। ਆਹ ਆ ਸਰ ਅਸਲ ਦੇ ਵਿੱਚ ਜਿਹੜਾ ਨੁਕਸਾਨ ਵੇਖਣ ਵਾਲਾ ਕਿ ਰਾਵੀ ਨੇ ਸਾਡੇ ਕਿਸਾਨਾਂ ਨੂੰ ਕਿੱਦਾਂ ਤਬਾਹ ਕਰ ਦਿੱਤਾ। ਇਸ ਕਰਕੇ ਮੈਂ ਤੁਹਾਨੂੰ ਹਲਕਾ ਵਿਧਾਇਕ ਹੋਣ ਦੇ ਨਾਤੇ ਫਿਰ ਅਪੀਲ ਕਰੂੰਗਾ ਕਿ ਸਾਨੂੰ 2000 ਕਰੋੜ ਰੁਪਈਆ ਜਿਹੜਾ ਚਾਹੀਦਾ, 2000 ਕਰੋੜ, ਫਿਰ ਅਜਨਾਲਾ ਦੁਬਾਰਾ ਬਿਲਟ ਹੋਊਗਾ। ਨਹੀਂ ਤੇ ਤੁਸੀਂ ਆਪ ਦੇਖੋ, ਤੁਹਾਨੂੰ ਮੈਂ ਵੀਡੀਓ ਭੇਜੂੰਗਾ, ਤੁਸੀਂ ਆਪ ਦੇਖ ਲਿਓ ਵੀ ਆਹ ਇਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਆ, ਕਿਸਾਨ ਖਲੋਤੇ ਵਿਚਾਰੇ। ਇਹ ਮੈਨੂੰ ਟਰੈਕਟਰਾਂ ਤੇ ਲੈ ਕੇ ਆਏ, ਇੱਥੇ ਗੱਡੀ ਨਹੀਂ ਆਉਂਦੀ, ਗੱਡੀਆਂ ਪਿੱਛੇ ਰਹਿ ਗਈਆਂ। ਅਸੀਂ ਆਪਾਂ 7 ਕਿਲੋਮੀਟਰ ਟਰੈਕਟਰਾਂ ਤੇ ਇੱਥੇ ਚੜ੍ਹ ਕੇ ਆਏ ਹਾਂ ਵੇਖਣ ਵਾਸਤੇ, ਕਿਉਂਕਿ ਮੈਂ ਆਪ ਮਤਲਬ ਇਹਦੇ ਹੜ੍ਹਾਂ ਤੋਂ ਬਾਅਦ, ਹੁਣ ਸੈਸ਼ਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਦਿੱਲੀ ਸਾਡੀ ਮਤਲਬ ਜਿਹੜੀ ਆ ਤੁਸੀਂ ਇਹ ਲਿਖ ਕੇ ਭੇਜੋ। ਸਾਡਾ ਬੜਾ ਵੱਡਾ ਮਸਲਾ ਕਿ ਜਿਸ ਕਿਸਾਨ ਦਾ 20 ਲੱਖ ਦਾ ਖੇਤ ਰੁੜ੍ਹ ਗਿਆ, ਉਹਨੂੰ ਪੈਸਾ ਕੋਈ ਵੀ ਨਾ ਦੇਵੇ ਸਰਕਾਰ। ਇਹ ਤੇ ਬੜਾ ਅਨਿਆਂ ਵਾਲੀ ਗੱਲ ਹੈ। ਸੋ ਮੈਂ ਫਿਰ ਇੱਕ ਵਾਰ ਅੱਜ ਮੰਗ ਕਰਦਾ ਇਸ ਥਾਂ ਤੇ ਖਲੋ ਕੇ, ਇਹ ਮੇਰਾ ਖਿਆਲ ਆ ਕਿ ਸਭ ਤੋਂ ਅਖੀਰ ਦੇ ਉੱਤੇ ਹੀ ਆਪਾਂ ਹੁਣ ਖਲੋਤੇ ਆ। ਅੱਗੇ ਉਹ ਸਾਡਾ ਜੰਗਲ ਆ ਜਿਹੜਾ ਸਾਹਮਣੇ ਤੁਸੀਂ ਵੇਖਦੇ ਹੋ, ਉਹ ਤੋਂ ਅੱਗੇ ਫਿਰ ਪਾਕਿਸਤਾਨ ਜਿਹੜਾ ਸ਼ੁਰੂ ਹੋ ਜਾਂਦਾ। ਸੋ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ, ਕਿਉਂਕਿ ਮੈਨੂੰ ਇਹ ਕਈ ਦਿਨਾਂ ਦੇ ਕਹਿ ਰਹੇ ਸੀ, ਪਹਿਲਾਂ ਤਾਂ ਆਉਣ ਲਈ ਰਸਤਾ ਹੀ ਨਹੀਂ ਸੀ, ਪਾਣੀ ਇੰਨਾ ਜ਼ਿਆਦਾ ਸੀਗਾ, ਤੇ ਕਹਿੰਦੇ ਜੀ ਸਾਡਾ ਹਾਲ ਵੀ ਵੇਖ ਕੇ ਆਓ ਜੀ, ਸਾਡੀਆਂ ਜ਼ਮੀਨਾਂ ਕਿੱਧਰ ਚਲ ਗਈਆਂ। ਤੇ ਮੈਂ ਇਹਨਾਂ ਦਾ ਵਾਅਦਾ ਕੀਤਾ ਸੀ ਕਿ ਮੈਂ ਆਊਂਗਾ ਜ਼ਰੂਰ, ਭਾਵੇਂ ਜੋ ਮਰਜ਼ੀ ਹੋ ਜੇ। ਅੱਜ ਸਾਨੂੰ ਮਤਲਬ ਗੱਡੀਆਂ ਭਾਵੇਂ ਹੁਣ ਅਸੀਂ, ਮੈਨੂੰ ਲੱਗਦਾ ਕਿ 5-6 ਕਿਲੋਮੀਟਰ ਅਸੀਂ ਟਰੈਕਟਰਾਂ ਤੇ ਚੜ੍ਹ ਕੇ ਆਏ ਹਾਂ, ਕਿਉਂਕਿ ਗੱਡੀ ਨਹੀਂ ਆ ਸਕਦੀ। ਸੋ ਵੇਖਿਆ, ਕੋਈ ਨਹੀਂ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡੀ ਮਦਦ ਕਰਾਂਗੇ। ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਸਾਡਾ ਇਹ ਕਾਨੂੰਨ ਬਣਾਓ, ਕੋਈ ਦਰਿਆ ਬੁਰਦ ਜ਼ਮੀਨ ਦਾ ਜਿਹੜਾ ਉਹ ਕਾਨੂੰਨ ਬਣਾਓ, ਵਿਚਾਰੇ ਕਿਸਾਨ ਕਿੱਥੇ ਜਾਣ। ਇਹ ਮੈਂ ਤੁਹਾਨੂੰ ਦਿਖਾਉਣ ਲੈ ਕੇ ਆਇਆ ਸੀ ਦੁਨੀਆ ਭਰ ਦੇ ਪੰਜਾਬੀਆਂ ਨੂੰ, ਜਿੱਥੇ ਵੀ ਜਿਸ ਵੀ ਨੁੱਕਰ ਤੇ ਬੈਠੇ ਹੋ ਸਰ, ਇਸ ਗੱਲ ਨੂੰ ਤੁਸੀਂ ਦੇਖੋ ਕਿ ਅਜਨਾਲੇ ਦਾ ਕੀ ਹਾਲ ਬਣ ਗਿਆ। ਮੈਂ ਤੁਹਾਨੂੰ ਬਸ ਇਹ ਦਿਖਾਉਣਾ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਣਾ, ਕਿਉਂਕਿ ਇੱਧਰੋਂ ਨੀਵਾਂ ਬਹੁਤ ਹੋ ਚੁੱਕਾ ਵਾ।
ਇਹ ਧਰਮ ਪ੍ਰਕਾਸ਼ ਚੌਂਕੀ ਜਾਉਂਦਾ?
ਹਾਂਜੀ, ਇਹ ਆ ਗਈ ਧਰਮ ਪ੍ਰਕਾਸ਼ ਚੌਂਕੀ, ਖੜੇ ਆਪਾਂ ਬਸ ਇੱਥੋਂ ਨਾਲ ਹੀ ਆ, ਸਾਹਮਣੇ ਧਰਮ ਪ੍ਰਕਾਸ਼ ਚੌਂਕੀ ਹੈ ਜੀ।
ਅੱਛਾ।
ਹਾਂਜੀ, ਇਹ ਪੱਥਰ ਪੁੱਥਰ ਦੀ ਰੇਂਜ ਕਰਨੀ ਪੈਣੀ ਕਿਉਂਕਿ ਬਹੁਤ ਜਲਦੀ ਖੋਰਨ ਦਿਆ ਤੇ ਸਿੱਧਾ ਅੱਗੋਂ ਸਾਰੇ ਬੰਨ ਟੁੱਟੇ ਨੇ। ਜਿੱਥੇ ਬੰਨ ਰਹੇ ਨਾ ਸਰ, ਤਿੰਨ ਜਗ੍ਹਾ ਤੇ ਟੁੱਟਾ, ਨਹੀਂ ਤਾਂ ਪਾਣੀ ਫਿਰ ਵਾਪਸ ਉਵੇਂ ਹੀ ਜਾਣਾ ਜੀ ਇਹਦਾ। ਤੇ ਅਸੀਂ ਚਾਹੁੰਦੇ ਇਹਦਾ ਵੀ ਹੱਲ ਜਲਦੀ ਤੋਂ ਜਲਦੀ ਥੋੜਾ ਹੋ ਜਾਏ ਤੇ ਚਲੋ ਨੁਕਸਾਨ ਨਾ ਸਰ ਹੋ ਜਾਏ ਕੋਈ ਉੱਧਰ, ਕਿਉਂਕਿ ਅੱਗੋਂ ਬੜੀ ਜਲਦੀ ਪਾਣੀ ਸਿੱਧਾ ਇੱਧਰ ਆ ਕੇ ਚੱਲਣ ਡਿਆ।
ਕੋਈ ਨਹੀਂ।
ਚਾਹੁੰਦੇ ਨੋਕ ਥੋੜੀ ਲੰਮੀ ਹੋ ਜਾਏ, ਪਾਰ ਜਿਹੜਾ ਫੋਰੈਸਟ ਦਾ ਏਰੀਆ ਚੱਲ ਵੀ ਜਾਊਗਾ, ਕੋਈ ਦਿੱਕਤ ਨਹੀਂ, ਪਰ ਇੱਧਰੋਂ ਨੁਕਸਾਨ ਨਾ ਕੋਈ ਹੋਏ। ਇੱਥੇ ਫੂਲਪੁਰ ਫੋਰੈਸਟ ਦੀ ਆ ਜੀ 300 ਏਕੜ ਆ, ਰੁੱਖ ਨਹੀਂ ਆ ਜੀ ਜਿਹੜੇ, ਇਹਨਾਂ ਦੀ ਦੂਸਰੀ ਸਾਈਡ ਆ। 249 ਏਕੜ ਹੈਗੀ ਫੂਲਪੁਰ ਦੀ ਤੇ 50 ਏਕੜ ਹੈਗੀ ਰਾਜੇ ਸਿੰਘੋ ਕਹਿੰਦੀ, 300 ਏਕੜ ਦੇ ਆਸ-ਪਾਸ ਨਦੀ ਤੋਂ ਪਾਰ ਆ ਜੀ।
ਅੱਛਾ।
ਹੋਰ ਹਾਂਜੀ।
ਅੱਛਾ।
ਇਹ ਸਾਹਮਣੇ ਜਿਹੜੇ ਪੇੜ ਆ ਜੀ, ਉਹਨਾਂ ਦੇ ਸਾਹਮਣੇ ਆ ਜੀ।
ਅੱਛਾ, ਇਹ ਜੰਗਲ ਆ?
ਹਾਂਜੀ, ਇਹ ਜੰਗਲ ਦੇ ਬੈਕ ਸਾਈਡ ਤੇ ਇੰਡੀਆ ਦੀ ਜ਼ਮੀਨ ਆਪਣੀ।
ਇੱਥੋਂ ਮਤਲਬ ਦਰਿਆ ਅੱਧਾ ਐਨ ਹੋ ਗਿਆ, ਅੱਧਾ ਓਨ ਹੋ ਗਿਆ।
ਹਾਂਜੀ, ਇਹ ਜਗ੍ਹਾ ਆਪਣੀ ਸਾਰੀ ਲੋਕੇਸ਼ਨ ਹੀ ਚੇਂਜ ਕਰ ਗਿਆ ਜੀ। ਪਹਿਲਾਂ ਜਿੱਥੇ ਚੱਲਦਾ ਸੀ ਉਹ ਸਭ ਛੱਡ ਕੇ ਤੇ ਹੁਣ ਇੱਥੇ ਆ ਕੇ ਚੱਲਣ ਦਿਆ, ਵੱਜਣ ਦਿਆ ਸਿੱਧਾ ਹੀ।
ਪਹਿਲਾਂ ਉੱਧਰ ਚੱਲਦਾ?
ਹਾਂਜੀ, ਪਹਿਲਾਂ ਉੱਥੋਂ ਸਿੱਧਾ ਚੱਲਦਾ ਸੀ ਜੀ।
ਆਹ ਜ਼ਮੀਨਾਂ ਸਾਰੀਆਂ ਵਿੱਚ ਲੈ ਗਿਆ।
ਹਾਂਜੀ, ਇਹ ਲੈ ਕੇ ਆਇਆ ਰੂੜੇ, ਥੋਬੇ ਦੇ ਬੰਦੇ ਆ ਜੀ ਉਹ, ਜਿਨ੍ਹਾਂ ਦੀ ਇੱਥੇ ਸਾਰੀ ਉੱਥੋਂ ਤੱਕ ਜ਼ਮੀਨ ਸੀ ਜੀ, ਇਹ ਵੀ ਸਾਰੀ ਵਿੱਚੇ ਵਹਿ ਗਈ ਨਦੀ।
ਆ ਜਾਓ, ਆ ਜਾਓ ਸਰ, ਆ ਜਾਓ, ਕੋਈ ਨਹੀਂ। ਇਹ ਸਾਰਾ ਕੰਮ ਖਰਾਬ ਹੋ ਗਿਆ ਤੇ।
ਹਾਂਜੀ, ਬਿਲਕੁਲ।
ठीक है, मतलब जो भी पब्लिक करना है, उस तरह बना ठीक है।
ਉਹ ਚਿੱਟਾ ਜਿਹੜਾ ਝੰਡਾ ਪਾਕਿਸਤਾਨ ਦਾ ਹੀ ਹੈ।
ਹਾਂਜੀ। ਵਿੱਚੋਂ ਦੀ ਹੋ ਜਾਂਦੀ ਜੇ।
ਤੁਹਾਨੂੰ ਜਿਹੜੀ ਪੂਰੀ ਲੋਕੇਸ਼ਨ ਸਰ ਉੱਥੋਂ ਦਿਖਣੀ ਅੱਗੇ ਜ਼ਮੀਨ ਬਹੁਤ 85-90 ਕਿੱਲੇ ਜ਼ਮੀਨ ਅੱਗੇ ਜੇ।
ਉਹ ਆਉਂਦਾ ਹੀ ਨਹੀਂ ਲੀਡਰਾਂ ਨੂੰ।
ਨਹੀਂ ਆਉਣਾ ਸਰ ਇੱਥੇ ਤੁਹਾਡੇ ਫਿਰ ਬਹੁਤ ਸਾਡੇ ਸਾਰੇ ਪਰਿਵਾਰ ਵੱਲੋਂ ਸਰ ਤੁਹਾਡਾ ਬਹੁਤ ਧੰਨਵਾਦ। ਜੇ ਬੇੜੇ ਵੱਲੋਂ ਕਿਹਾ ਤੁਸੀਂ 2 ਦਿਨ ਵੀ ਨਹੀਂ ਲਾਏ ਸਰ, ਨੂੰ ਬੇੜਾ ਦੇ ਦਿੱਤਾ ਵੀ ਜਾਓ ਤੁਸੀਂ ਜਾ ਕੇ ਲੈ। ਇਸ ਕਰਕੇ ਸਾਨੂੰ ਤੁਹਾਡੇ ਤੇ ਉਮੀਦ ਜੇ, ਸਾਡੀ ਬਾਂਹ ਫੜੋ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਸਰ, ਉਹ ਤਾਂ ਤੁਸੀਂ ਵੇਖ ਹੀ ਲਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੇ ਸਾਡਾ।
ਚਲੋ, ਚਲੋ।
ਇੱਥੋਂ ਸਾਡੀਆਂ ਜ਼ਮੀਨਾਂ ਦੇ ਵਿੱਚੋਂ ਦੀ ਨਾਲੀ ਪਾ ਕੇ ਸਾਰਾ ਇੱਧਰ ਆ ਗਿਆ ਸਾਰੇ। ਉਹ ਤੁਹਾਨੂੰ ਅੱਗੋਂ ਦੇਖ ਹੀ ਜਾਣਾ, ਉੱਥੋਂ ਸਿੱਧਾ ਪਰੇ ਨੂੰ ਚੱਲਦਾ ਸੀਗਾ। ਤੇ ਇੱਧਰੋਂ ਹੁਣ ਜਿਹੜੀ ਪਾਰ ਵੀ ਜ਼ਮੀਨ ਸੀਗੀ ਨਾ ਸਰ ਸਾਡੀ, ਉਹ ਵੀ ਵੱਢੀ ਜਾ ਰਿਹਾ। ਵੇਖੋ ਕਿੱਦਾਂ ਢਾਹ ਲੱਗੀ ਦੋਨਾਂ ਬੰਨੇ। ਹਾਂਜੀ, ਇਹ ਜੰਗਲ ਦੇ ਬੈਕ ਸਾਈਡ ਤੇ ਇੰਡੀਆ ਦੀ ਜ਼ਮੀਨ ਆਪਣੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਹਲਕਾ ਅਜਨਾਲਾ। ਮੈਂ ਇਸ ਵੇਲੇ ਧਰਮ ਪ੍ਰਕਾਸ਼ ਇੱਕ ਸਾਡੀ ਚੌਂਕੀ ਆ ਅਜਨਾਲੇ, ਬਿਲਕੁਲ ਦਰਿਆ ਦੇ ਕੰਢੇ ਤੇ ਖੜੇ ਆਪਾਂ ਔਰ ਬਿਲਕੁਲ ਹਿੰਦ ਪਾਕ ਬਾਰਡਰ ਦੇ ਨਾਲ ਜਿਹੜਾ ਖੜੇ ਆ। ਮੈਨੂੰ ਆ ਸਾਡੇ ਕਿਸਾਨ ਭਰਾ ਜਿਹੜੇ ਆ, ਇਹ ਇੱਥੇ ਲੈ ਕੇ ਆਏ ਆ ਕਿਉਂਕਿ ਇੱਥੇ ਕਦੀ ਕੋਈ ਆਇਆ ਹੀ ਨਹੀਂ। ਔਰ ਸੱਚ ਗੱਲ ਇਹ ਆ ਕਿ ਮੈਂ ਵੀ ਪਹਿਲੀ ਵਾਰ ਆਇਆ ਔਰ ਇਹ ਮੈਨੂੰ ਦਿਖਾਉਣ ਲਿਆਏ ਸੀ ਤੇ ਮੈਂ ਤੁਹਾਨੂੰ ਵੀ ਜਿਹੜੀ ਗੱਲ ਦਿਖਾਉਣੀ ਚਾਹੁੰਦਾ, ਮੈਂ ਉਹ ਦਿਖਾਉਣੀ ਚਾਹੁੰਦਾ ਕਿ ਰਾਵੀ ਦਰਿਆ ਅਸਲ ਦੇ ਵਿੱਚ ਉਹ ਆ, ਆਹ ਸਾਰਾ ਦਰਿਆ ਨਵਾਂ ਬਣ ਗਿਆ। ਜ਼ਮੀਨ ਸਾਰੀ ਟੋਟਲ ਸਾਡੀ ਸੈਂਕੜੇ ਏਕੜ ਜ਼ਮੀਨ ਸੀਗੀ ਜਿਹੜੀ ਦਰਿਆ ਦੇ ਵਿੱਚ ਦਰਿਆ ਬੁਰਦ ਹੋ ਗਈ ਆ। ਉਹ ਅੱਗੇ ਜਿਹੜੇ ਰੁੱਖ ਨੇ, ਇਹ ਸਾਡੇ ਪੰਜਾਬ ਸਰਕਾਰ ਦਾ ਇੱਕ ਜੰਗਲ ਹੈ 300 ਏਕੜ ਦਾ। ਉਹ ਤੋਂ ਪਹਿਲੇ ਪਹਿਲੇ ਆਹ ਸਾਰਾ ਨਵਾਂ ਰਾਵੀ ਦਰਿਆ ਬਣ ਗਿਆ। ਇਹ ਨਵਾਂ ਰਾਵੀ ਦਰਿਆ ਸਾਡੀ ਸੈਂਕੜੇ ਏਕੜ ਜ਼ਮੀਨ ਜਿਹੜੀ ਹੈ ਉਹ ਦਰਿਆ ਬੁਰਦ ਹੋ ਗਈ ਇਹਨਾਂ ਗਰੀਬ ਕਿਸਾਨਾਂ ਦੀ। ਤੇ ਰਾਵੀ ਅਸਲ ਦੇ ਚ ਉਹ ਜਾ ਰਿਹਾ ਆ, ਢਾਹ ਲੱਗ ਕੇ ਆਇਆ। ਜਦੋਂ ਪਾਣੀ ਆਇਆ ਇੱਧਰ, ਉਹਨੇ ਆਪਣਾ ਨਵਾਂ ਰਸਤਾ ਜਿਹੜਾ ਬਣਾ ਲਿਆ। ਸਾਡੇ ਲਈ ਪ੍ਰੋਬਲਮ ਕੀ ਹੈ? ਸਾਡੇ ਲਈ ਪ੍ਰੋਬਲਮ ਇਹ ਆ ਦੋਸਤੋ ਕਿ ਅਸੀਂ ਇੰਡੀਆ ਗਵਰਨਮੈਂਟ ਨੂੰ ਕਈ ਵਾਰ ਬੇਨਤੀ ਕੀਤੀ ਹੈ, ਕਿਉਂਕਿ ਦਰਿਆਵਾਂ ਦਾ ਇਸ਼ੂ ਜਿਹੜਾ ਇੰਡੀਆ ਗਵਰਨਮੈਂਟ ਦਾ ਇਸ਼ੂ ਹੈ। ਹੁਣ ਅਸੀਂ ਕਿਸਾਨਾਂ ਨੂੰ ਇੱਧਰ ਜਿਹੜੀ ਫਸਲ ਖਰਾਬ ਹੋਈ ਆ, ਇੱਧਰ ਵੀ ਪਾਣੀ ਪਾਣੀ ਸੀਗਾ, ਇਸ ਫਸਲ ਦਾ ਤੇ ਮੁਆਵਜ਼ਾ ਦੇ ਦੇਣਗੇ ਸਰਦਾਰ ਭਗਵੰਤ ਸਿੰਘ ਮਾਨ ਜੀ। ਉਹਨਾਂ ਨੇ ਅਨਾਉਂਸ ਵੀ ਕੀਤਾ, ਗਰਦੌਰੀਆਂ ਹੋ ਰਹੀਆਂ, ਸਭ ਕੁਝ ਹੋ ਰਹੀਆਂ, ਪਰ ਸਵਾਲ ਇਹ ਹੈ ਕਿ ਆਹ ਜਿਹੜੀ ਦਰਿਆ ਬੁਰਦ ਜ਼ਮੀਨ ਆ, ਇਹਦਾ ਮੁਆਵਜ਼ਾ ਕੌਣ ਦਊਗਾ? ਇੱਥੇ ਜ਼ਮੀਨ ਦਾ ਰੇਟ ਜਿਹੜਾ ਸੀਗਾ, ਮੈਨੂੰ ਕਿਸਾਨ ਦੱਸ ਰਹੇ ਸੀ 15 ਤੋਂ 20 ਲੱਖ, 22-22 ਲੱਖ ਰੁਪਈਆ ਏਕੜ ਸੀਗੀ, ਪਰ ਇਹ ਜ਼ਮੀਨ ਚਲੀ ਗਈ। ਦਰਿਆ ਬੁਰਦ ਜ਼ਮੀਨ ਦਾ ਕੋਈ ਮਾਲਕਾਨਾ ਜਿਹੜਾ, ਜਿਹੜੇ ਬੰਦੇ ਦੀ ਮਾਲਕੀ ਆ, ਉਹਨੂੰ ਵਿਚਾਰੇ ਨੂੰ ਕੋਈ ਪੈਸਾ ਨਹੀਂ ਮਿਲਦਾ। ਮਤਲਬ ਉਹਦੀ ਫਸਲ ਤੇ ਗਈ ਗਈ, ਪਰ ਉਹਦੀ ਜ਼ਮੀਨ ਹੀ ਚਲੀ ਗਈ, ਨਵਾਂ ਦਰਿਆ ਬਣ ਗਿਆ। ਹਿੰਦੁਸਤਾਨ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਚਾਹੀਦਾ ਹੈ, ਇਸੇ ਕਰਕੇ ਅਸੀਂ ਕਹਿੰਦੇ ਸੀ ਕਿ ਸਾਨੂੰ 2000 ਕਰੋੜ ਰੁਪਈਆ, ਮੈਨੂੰ ਕਈ ਬੰਦਿਆਂ ਨੇ ਕਿਹਾ ਜੀ ਇੰਨਾ ਪੈਸਾ ਕੀ ਕਰਨਾ ਤੁਸੀਂ। ਮੈਂ ਇਹੀ ਚੀਜ਼ ਦਿਖਾਉਣੀ ਚਾਹੁੰਦਾ ਸੀਗਾ ਕਿ ਸਾਡਾ ਨੁਕਸਾਨ ਕਿੰਨਾ ਹੋਇਆ। ਸਾਡੇ ਨੁਕਸਾਨ ਦੀ ਕੈਲਕੂਲੇਸ਼ਨ ਕਰੋ ਤੁਸੀਂ ਅਜਨਾਲੇ ਦੀ। ਸਾਡਾ ਨੁਕਸਾਨ ਕੋਈ ਐ ਨਹੀਂ ਹੈ ਕਿ ਪਾਣੀ ਆ ਗਿਆ ਫਸਲ, ਸਾਡੀ ਜਿਹੜੀ ਜ਼ਮੀਨ ਰੁੜ੍ਹ ਗਈ ਆ, ਇਹ ਕਰੋੜਾਂ ਰੁਪਈਆਂ ਦੀ ਜ਼ਮੀਨ ਸੀਗੀ। ਬੜਾ ਟੌਪ ਦਾ ਝੋਨਾ, ਬੜੀ ਟੌਪ ਦੀ ਫਸਲ ਹੁੰਦੀ ਸੀਗੀ। ਇਸ ਕਰਕੇ ਮੈਂ ਐਡੀ ਦੂਰ ਮੈਨੂੰ ਕਿਸਾਨ ਲੈ ਕੇ ਆਏ ਆ, ਮੈਂ ਦੇਖ ਕੇ ਹੈਰਾਨ ਹੋ ਗਿਆ ਕਿ ਕਿੱਦਾਂ ਦਰਿਆ ਇੱਕ ਹੋਰ ਬਣ ਗਿਆ ਔਰ ਇਹ ਦਰਿਆ ਨੇ ਤੋੜ ਹੀ ਕੋਟ ਰਜ਼ਾਦੇ ਤੱਕ ਸਾਡੀ ਸਾਰੀ ਜ਼ਮੀਨ ਜਿਹੜੀ ਆ ਉਹ ਰੋੜ੍ਹਤੀ। ਬਲਬੱਦੇ ਦਰਿਆ 'ਚ ਕੱਲ੍ਹ ਉੱਥੇ ਸੀਗਾ ਮੈਂ, ਉਹ ਸਾਰੀ ਜ਼ਮੀਨ ਦੇ ਰੋੜ੍ਹ ਕੇ ਲੈ ਗਿਆ। ਸੋ ਮੈਂ ਦੇਖ ਰਿਹਾ ਕਿ ਮਤਲਬ ਜਿਹੜਾ ਟੋਟਲੀ ਸਾਡਾ ਨੁਕਸਾਨ ਕਿੰਨਾ ਹੋਇਆ, ਕਿੱਥੇ ਕਿੱਥੇ ਕਿਸਾਨਾਂ ਦਾ ਨੁਕਸਾਨ ਹੋ ਗਿਆ। ਪਿੱਛੋਂ ਸੜਕਾਂ ਤੋਂ ਆਉਂਦੇ ਆ, ਉਹਦੇ ਹੈਲੀਕਾਪਟਰਾਂ ਤੋਂ ਹੋ ਕੇ ਚੱਲ ਜਾਂਦੇ ਆ। ਇੱਥੇ ਸਾਰਾ ਆਓ ਨਾ ਮੋਦੀ ਸਾਹਿਬ, ਆਹ ਵੇਖੋ, ਤੁਹਾਨੂੰ ਪਤਾ ਲੱਗੇ ਕਿ ਕਿਸਾਨ ਕਿੱਥੇ ਰੁੜ੍ਹ ਗਏ, ਉਹਨਾਂ ਦੀ ਜ਼ਮੀਨ ਕਿੱਥੇ ਰੁੜ੍ਹ ਗਈ ਹੈ। ਤੁਸੀਂ ਆਏ ਸੀ ਪਿੱਛੇ ਉੱਥੇ ਪਠਾਨਕੋਟ, ਗੁਰਦਾਸਪੁਰ, ਮਿਲ ਕੇ ਚਲੇ ਗਏ ਲੋਕਾਂ ਨੂੰ। ਤੁਹਾਡੇ ਮੰਤਰੀ ਆਉਂਦੇ ਆ, ਸੜਕਾਂ ਤੇ ਫਿਰ ਕੇ ਚੱਲ ਜਾਂਦੇ ਆ। ਆਹ ਆ ਸਰ ਅਸਲ ਦੇ ਵਿੱਚ ਜਿਹੜਾ ਨੁਕਸਾਨ ਵੇਖਣ ਵਾਲਾ ਕਿ ਰਾਵੀ ਨੇ ਸਾਡੇ ਕਿਸਾਨਾਂ ਨੂੰ ਕਿੱਦਾਂ ਤਬਾਹ ਕਰ ਦਿੱਤਾ। ਇਸ ਕਰਕੇ ਮੈਂ ਤੁਹਾਨੂੰ ਹਲਕਾ ਵਿਧਾਇਕ ਹੋਣ ਦੇ ਨਾਤੇ ਫਿਰ ਅਪੀਲ ਕਰੂੰਗਾ ਕਿ ਸਾਨੂੰ 2000 ਕਰੋੜ ਰੁਪਈਆ ਜਿਹੜਾ ਚਾਹੀਦਾ, 2000 ਕਰੋੜ, ਫਿਰ ਅਜਨਾਲਾ ਦੁਬਾਰਾ ਬਿਲਟ ਹੋਊਗਾ। ਨਹੀਂ ਤੇ ਤੁਸੀਂ ਆਪ ਦੇਖੋ, ਤੁਹਾਨੂੰ ਮੈਂ ਵੀਡੀਓ ਭੇਜੂੰਗਾ, ਤੁਸੀਂ ਆਪ ਦੇਖ ਲਿਓ ਵੀ ਆਹ ਇਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਆ, ਕਿਸਾਨ ਖਲੋਤੇ ਵਿਚਾਰੇ। ਇਹ ਮੈਨੂੰ ਟਰੈਕਟਰਾਂ ਤੇ ਲੈ ਕੇ ਆਏ, ਇੱਥੇ ਗੱਡੀ ਨਹੀਂ ਆਉਂਦੀ।
ਗੱਡੀਆਂ ਪਿੱਛੇ ਰਹਿ ਗਈਆਂ, ਅਸੀਂ ਆਪਾਂ 7 ਕਿਲੋਮੀਟਰ ਟਰੈਕਟਰਾਂ ਦੇ ਇੱਥੇ ਚੜ੍ਹ ਕੇ ਆਏ ਹਾਂ ਵੇਖਣ ਵਾਸਤੇ, ਕਿਉਂਕਿ ਮੈਂ ਆਪ ਮਤਲਬ ਇਹਦੇ ਹੜ੍ਹਾਂ ਤੋਂ ਬਾਅਦ, ਹੁਣ ਸੈਸ਼ਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਦਿੱਲੀ ਸਾਡੀ ਮਤਲਬ ਜਿਹੜੀ ਆ ਤੁਸੀਂ ਇਹ ਲਿਖ ਕੇ ਭੇਜੋ। ਸਾਡਾ ਬੜਾ ਵੱਡਾ ਮਸਲਾ ਕਿ ਜਿਸ ਕਿਸਾਨ ਦਾ 20 ਲੱਖ ਦਾ ਖੇਤ ਰੁੜ ਗਿਆ, ਉਹਨੂੰ ਪੈਸਾ ਕੋਈ ਵੀ ਨਾ ਦੇਵੇ ਸਰਕਾਰ। ਇਹ ਤੇ ਬੜਾ ਅਨਿਆਂ ਵਾਲੀ ਗੱਲ ਹੈ। ਸੋ ਮੈਂ ਫਿਰ ਇੱਕ ਵਾਰ ਅੱਜ ਮੰਗ ਕਰਦਾ ਇਸ ਥਾਂ ਤੇ ਖਲੋ ਕੇ, ਇਹ ਮੇਰਾ ਖਿਆਲ ਹੈ ਕਿ ਸਭ ਤੋਂ ਅਖੀਰ ਦੇ ਉੱਤੇ ਹੀ ਆਪਾਂ ਹੁਣ ਖਲੋਤੇ ਆ। ਅੱਗੇ ਉਹ ਸਾਡਾ ਜੰਗਲ ਆ ਜਿਹੜਾ ਸਾਹਮਣੇ ਤੁਸੀਂ ਵੇਖਦੇ ਹੋ, ਉਹ ਤੋਂ ਅੱਗੇ ਫਿਰ ਪਾਕਿਸਤਾਨ ਜਿਹੜਾ ਸ਼ੁਰੂ ਹੋ ਜਾਂਦਾ। ਸੋ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ, ਕਿਉਂਕਿ ਮੈਨੂੰ ਇਹ ਕਈ ਦਿਨਾਂ ਦੇ ਕਹਿ ਰਹੇ ਸੀ, ਪਹਿਲਾਂ ਤਾਂ ਆਉਣ ਲਈ ਰਸਤਾ ਹੀ ਨਹੀਂ ਸੀ, ਪਾਣੀ ਇੰਨਾ ਜ਼ਿਆਦਾ ਸੀਗਾ, ਤੇ ਕਹਿੰਦੇ ਜੀ ਸਾਡਾ ਹਾਲ ਵੀ ਵੇਖ ਕੇ ਆਓ ਜੀ, ਸਾਡੀਆਂ ਜ਼ਮੀਨਾਂ ਕਿੱਧਰ ਚਲ ਗਈਆਂ। ਤੇ ਮੈਂ ਇਹਨਾਂ ਦਾ ਵਾਅਦਾ ਕੀਤਾ ਸੀ ਕਿ ਮੈਂ ਆਊਂਗਾ ਜ਼ਰੂਰ, ਭਾਵੇਂ ਜੋ ਮਰਜ਼ੀ ਹੋ ਜੇ। ਅੱਜ ਸਾਨੂੰ ਮਤਲਬ ਗੱਡੀਆਂ ਭਾਵੇਂ ਹੁਣ ਅਸੀਂ, ਮੈਨੂੰ ਲੱਗਦਾ ਕਿ 5-6 ਕਿਲੋਮੀਟਰ ਅਸੀਂ ਟਰੈਕਟਰਾਂ ਤੇ ਚੜ੍ਹ ਕੇ ਆਏ ਹਾਂ, ਕਿਉਂਕਿ ਗੱਡੀ ਨਹੀਂ ਆ ਸਕਦੀ। ਸੋ ਵੇਖਿਆ, ਕੋਈ ਨਹੀਂ, ਆਪਾਂ ਤੁਹਾਡੇ ਨਾਲ ਖੜੇ ਹਾਂ, ਤੁਹਾਡੀ ਮਦਦ ਕਰਾਂਗੇ। ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਸਾਡਾ ਇਹ ਕਾਨੂੰਨ ਬਣਾਓ, ਕੋਈ ਦਰਿਆ ਬੁਰਦ ਜ਼ਮੀਨ ਦਾ ਜਿਹੜਾ ਉਹ ਕਾਨੂੰਨ ਬਣਾਓ, ਵਿਚਾਰੇ ਕਿਸਾਨ ਕਿੱਥੇ ਜਾਣ। ਇਹ ਮੈਂ ਤੁਹਾਨੂੰ ਦਿਖਾਉਣ ਲੈ ਕੇ ਆਇਆ ਸੀ ਦੁਨੀਆ ਭਰ ਦੇ ਪੰਜਾਬੀਆਂ ਨੂੰ, ਜਿੱਥੇ ਵੀ ਜਿਸ ਵੀ ਨੁੱਕਰ ਤੇ ਬੈਠੇ ਹੋ ਸਰ, ਇਸ ਗੱਲ ਨੂੰ ਤੁਸੀਂ ਦੇਖੋ ਕਿ ਨਾਲੇ ਦਾ ਕੀ ਹਾਲ ਬਣ ਗਿਆ। ਮੈਂ ਤੁਹਾਨੂੰ ਬਸ ਇਹ ਦਿਖਾਉਣਾ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਆ ਜਾਣਾ, ਕਿਉਂਕਿ ਇੱਧਰੋਂ ਨੀਵਾਂ ਬਹੁਤ ਹੋ ਚੁੱਕਾ ਵਾ।
ਇਹ ਤਾਂ ਪ੍ਰਕਾਸ਼ ਚੌਂਕੀ ਜਾਊਂਦਾ।
ਹਾਂਜੀ, ਇਹ ਆ ਗਈ ਧਰਮ ਪ੍ਰਕਾਸ਼ ਚੌਂਕੀ, ਖੜੇ ਆਪਾਂ ਬਸ ਇੱਥੋਂ ਨਾਲ ਹੀ ਆ, ਸਾਹਮਣੇ ਧਰਮ ਪ੍ਰਕਾਸ਼ ਚੌਂਕੀ ਹੈ ਜੀ।
ਅੱਛਾ।
ਹਾਂਜੀ, ਇਹ ਪੱਥਰ ਪੁੱਥਰ ਦੀ ਰੇਂਜ ਕਰਨੀ ਪੈਣੀ ਕਿਉਂਕਿ ਬਹੁਤ ਜਲਦੀ ਖੋਰਨ ਦਿਆ ਤੇ ਸਿੱਧਾ ਅੱਗੋਂ ਸਾਰੇ ਬੰਨ ਟੁੱਟੇ ਨੇ। ਜਿੱਥੇ ਆ ਬੰਨ ਰਹੇ ਨਾ ਸਰ, ਤਿੰਨ ਜਗ੍ਹਾ ਤੇ ਟੁੱਟਾ ਨਹੀਂ ਤਾਂ ਪਾਣੀ ਫਿਰ ਵਾਪਸ ਉਵੇਂ ਹੀ ਜਾਣਾ ਜੀ ਇਹਦਾ।
ਹੂੰ ਹੂੰ
ਤੇ ਅਸੀਂ ਚਾਹੁੰਦੇ ਇਹਦਾ ਵੀ ਹੱਲ ਜਲਦੀ ਤੋਂ ਜਲਦੀ ਥੋੜਾ ਹੋ ਜਾਏ ਤੇ ਚਲੋ ਨੁਕਸਾਨ ਨਾ ਸਰ ਹੋ ਜਾਏ ਕੋਈ ਉੱਧਰ, ਕਿਉਂਕਿ ਅੱਗੋਂ ਬੜੀ ਜਲਦੀ ਪਾਣੀ ਸਿੱਧਾ ਇੱਧਰ ਆ ਕੇ ਚੱਲਣ ਡਿਆ।
ਕੋਈ ਨਹੀਂ।
ਚਾਹੁੰਦੇ ਨੋਕ ਰੇਂਜ ਲੰਮੀ ਹੋ ਜੇ, ਪਾਰ ਜਿਹੜਾ ਫੋਰੈਸਟ ਦਾ ਏਰੀਆ ਚੱਲ ਵੀ ਜਾਊਗਾ, ਕੋਈ ਦਿੱਕਤ ਨਹੀਂ, ਪਰ ਇੱਧਰੋਂ ਨੁਕਸਾਨ ਨਾ ਕੋਈ ਹੋਵੇ। ਇੱਥੇ ਫੂਲਪੁਰ ਫੋਰੈਸਟ ਦੀ ਆ ਜੀ 300 ਏਕੜ ਆ, ਰੁੱਖ ਨਹੀਂ ਆ ਜੀ ਜਿਹੜੇ, ਇਹਨਾਂ ਦੀ ਦੂਸਰੀ ਸਾਈਡ ਆ।
ਹਾਂ,
249 ਏਕੜ ਹੈਗੀ ਫੂਲਪੁਰ ਦੀ ਤੇ 50 ਏਕੜ ਹੈਗੀ ਰਾਜੇ ਸਿੰਘੋ ਕਹਿੰਦੀ। 300 ਏਕੜ ਦੇ ਆਸ-ਪਾਸ ਨਦੀ ਤੋਂ ਪਾਰ ਆ ਜੀ।
ਅੱਛਾ ਅੱਛਾ
ਹੋਰ ਹਾਂਜੀ, ਇਹ ਸਾਹਮਣੇ ਜਿਹੜੇ ਪੇੜ ਆ ਜੀ ਉਹਨਾਂ ਦੇ ਸਾਹਮਣੇ। ਹਾਂਜੀ
ਅੱਛਾ, ਇਹ ਜੰਗਲ ਆ।
ਹਾਂਜੀ, ਇਹ ਜੰਗਲ ਦੇ ਬੈਕ ਸਾਈਡ ਤੇ ਇੰਡੀਆ ਦੀ ਜ਼ਮੀਨ ਆਪਣੀ।
ਹੂੰ ਇੱਥੋਂ ਮਤਲਬ ਦਰਿਆ ਅੱਧਾ ਐਨ ਹੋ ਗਿਆ, ਅੱਧਾ ਆਉਣ ਹੋ ਗਿਆ।
ਹਾਂਜੀ, ਇਹ ਜਗ੍ਹਾ ਆਪਣੀ ਸਾਰੀ ਲੋਕੇਸ਼ਨ ਹੀ ਚੇਂਜ ਕਰ ਗਿਆ ਜੀ। ਪਹਿਲਾਂ ਜਿੱਥੇ ਚੱਲਦਾ ਸੀ ਉਹ ਸਭ ਛੱਡ ਕੇ ਤੇ ਹੁਣ ਇੱਥੇ ਆ ਕੇ ਚੱਲਣ ਦੇ, ਵੱਜਣ ਦੇ ਸਿੱਧਾ ਹੀ ਜੀ।
ਪਹਿਲਾਂ ਉੱਧਰ ਚੱਲਦਾ, ਆ ਜ਼ਮੀਨਾਂ ਸਾਰੀਆਂ ਵਿੱਚ ਲੈ ਗਿਆ।
ਹਾਂਜੀ, ਪਹਿਲਾਂ ਉੱਥੋਂ ਸਿੱਧਾ ਚੱਲਦਾ ਸੀ ਜੀ। ਹਾਂਜੀ, ਇਹ ਲੈ ਕੇ ਆਇਆ ਰੂੜੇ ਥੋਬੇ ਦੇ ਬੰਦੇ ਆ ਜੀ ਉਹ, ਜਿਨ੍ਹਾਂ ਦੀ ਇੱਥੇ ਸਾਰੀ ਉੱਥੋਂ ਤੱਕ ਜ਼ਮੀਨ ਸੀ ਜੀ, ਇਹ ਵੀ ਸਾਰੀ ਵਿੱਚੇ ਰਹਿ ਗਈ ਨਦੀ।
ਹੂੰ ਹੂੰ
ਆਜੋ ਸਰ, ਤੁਸੀਂ ਆਓ ਅੱਗੇ।
ਹੂੰ ਹੂੰ। ਆ ਜਾਓ, ਆ ਜਾਓ ਸਰ, ਆ ਜਾਓ। ਕੋਈ ਇਹ ਸਾਰਾ ਕੰਮ ਖਰਾਬ ਹੋ ਗਿਆ ਤੇ।
ਹਾਂਜੀ ਬਿਲਕੁਲ ਜੀ।
ਹੂੰ
ठीक है, मतलब जो भी पब्लिक करना है इस तरह पता करेंगे। ठीक है।
ਹੂੰ।
ਉਹ ਚਿੱਟਾ ਜਿਹੜਾ ਝੰਡਾ ਪਾਕਿਸਤਾਨ ਦਾ ਹੀ ਹੈ।
ਹਾਂਜੀ। ਜ਼ਮੀਨ ਉਹ ਵਿੱਚੋਂ ਦੀ ਹੋ ਜਾਂਦੀ ਜੇ।
ਤੁਹਾਨੂੰ ਜਿਹੜੀ ਪੂਰੀ ਲੋਕੇਸ਼ਨ ਸਰ ਉੱਥੋਂ ਦਿਖਣੀ ਆ, ਅੱਗੇ ਜ਼ਮੀਨ ਬਹੁਤ 85-90 ਕਿੱਲੇ ਜ਼ਮੀਨ ਅੱਗੇ ਜੇ।
ਉਹ ਆਉਂਦਾ ਹੀ ਨਹੀਂ ਲੀਡਰਾਂ ਨੂੰ।
ਨਹੀਂ ਆਉਣਾ ਸਰ ਇੱਥੇ ਤੁਹਾਡੇ ਬਹੁਤ ਸਾਡੇ ਸਾਰੇ ਪਰਿਵਾਰ ਵੱਲੋਂ ਸਰ ਤੁਹਾਡਾ ਬਹੁਤ ਧੰਨਵਾਦ।
ਵੋਟਾਂ ਲੈਣ ਆਉਂਦੇ।
ਜੇ ਬੇੜੇ ਵੱਲੋਂ ਕਿਹਾ ਤੁਸੀਂ 2 ਦਿਨ ਵੀ ਨਹੀਂ ਲਾਏ ਸਰ, ਨੂੰ ਬੇੜਾ ਦੇ ਦਿੱਤਾ ਵੀ ਜਾਓ ਤੁਸੀਂ ਜਾ ਕੇ ਲੈ। ਇਸ ਕਰਕੇ ਸਾਨੂੰ ਤੁਹਾਡੇ ਤੇ ਉਮੀਦ ਜੇ, ਸਾਡੀ ਬਾਂਹ ਫੜੋ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਸਰ, ਉਹ ਤਾਂ ਤੁਸੀਂ ਵੇਖ ਹੀ ਲਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੇ।
ਚਲੋ ਚਲੋ।
ਇੱਥੋਂ ਸਾਡੀਆਂ ਜ਼ਮੀਨਾਂ ਦੇ ਵਿੱਚੋਂ ਦੀ ਨਾਲੀ ਪਾ ਕੇ ਸਾਰੇ ਇੱਧਰ ਆ ਗਿਆ ਸਾਰੇ। ਉਹ ਤੁਹਾਨੂੰ ਅੱਗੋਂ ਦੇਖ ਹੀ ਜਾਣਾ, ਉੱਥੋਂ ਸਿੱਧਾ ਪਰੇ ਨੂੰ ਚੱਲਦਾ ਸੀਗਾ। ਤੇ ਇੱਧਰੋਂ ਹੁਣ ਜਿਹੜੀ ਪਾਰ ਵੀ ਜ਼ਮੀਨ ਸੀਗੀ ਨਾ ਸਰ ਸਾਡੀ, ਉਹ ਵੀ ਵੱਢੀ ਜਾ ਰਿਹਾ। ਵੇਖੋ ਕਿੱਦਾਂ ਢਾਹ ਲੱਗੀ ਦੋਨਾਂ ਬੰਨੇ।
ਹੋਇਆ।
ਹਾਂਜੀ, ਇਹ ਜੰਗਲ ਦੇ ਬੈਕ ਸਾਈਡ ਤੇ ਇੰਡੀਆ ਦੀ ਜ਼ਮੀਨ ਆਪਣੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਹਲਕਾ ਅਜਨਾਲਾ। ਮੈਂ ਇਸ ਵੇਲੇ ਧਰਮ ਪ੍ਰਕਾਸ਼ ਇੱਕ ਸਾਡੀ ਚੌਂਕੀ ਆ ਅਜਨਾਲੇ, ਬਿਲਕੁਲ ਦਰਿਆ ਦੇ ਕੰਢੇ ਤੇ ਖੜੇ ਆਪਾਂ ਔਰ ਬਿਲਕੁਲ ਹਿੰਦ ਪਾਕ ਬਾਰਡਰ ਦੇ ਨਾਲ ਜਿਹੜਾ ਖੜੇ ਆ। ਮੈਨੂੰ ਆ ਸਾਡੇ ਕਿਸਾਨ ਭਰਾ ਜਿਹੜੇ ਆ, ਇਹ ਇੱਥੇ ਲੈ ਕੇ ਆਏ ਆ ਕਿਉਂਕਿ ਇੱਥੇ ਕਦੀ ਕੋਈ ਆਇਆ ਹੀ ਨਹੀਂ ਔਰ ਸੱਚ ਗੱਲ ਇਹ ਆ ਕਿ